ਜੋ ਭਾਵਹਿ ਸੁਆਮੀ ਤੁਮ ਮਨਾ ਮਾਰੂ ਮਹੱਲਾ ਪੰਜਵਾ ਪ੍ਰਭ ਸਮਰੱਥ ਸਰਬ ਸੁਖ ਦਾਨਾ ਸਿਮਰਉ ਨਾਮ ਹੋ ਹੋ ਮਿਰਵਾਨਾ ਹਰ ਦਾਤਾ ਜੀ ਜਨਤ ਪੇਖਾਰੀ ਜਨ ਬਾਂਚੈ ਜਾ ਚੰਗਨਾ ਮੰਗੋ ਜਨ ਧੂਰ ਪਰਮਗਤ ਪਾਵਾਂ ਜਨਮ ਜਨਮ ਕੀ ਮੈਲ ਮਟਾਵਾਂ ਧੀਰਗ ਰੋਗ ਮਿਟਹਿ ਹਰ ਔਖੜ ਹਰ ਨਿਰਮਲ ਰਾਪੈ ਮੰਗਨਾ ਸਰਵਣੀ ਸੁਣੋ ਬਿਮਲ ਜਸ ਸੁਆਮੀ ਏ ਕਾ ਹੂਟ ਤਜੋ ਬਖ ਕਾਮੀ ਨਿਵ ਨਿਵ ਪਾਏ ਲਗੋ ਦਾਸ ਤੇਰੇ ਕਰ ਸੋ ਕ੍ਰਿਤ ਨਾਹੀ ਸੰਗਨਾ ਰਸਨਾ ਗੁਣ ਗਾਵੇ ਹਰ ਤੇਰੇ ਮਿਟਹਿ ਕਮਾਤੇ ਅਬ ਗੁਣ ਮੇਰੇ ਸਿਮਰ ਸਿਮਰ ਸੁਆਮੀ ਮਨ ਜੀਵੇ ਪੰਜ ਦੂਤ ਤਜ ਤੰਗਨਾ चरण कमल जाप बो हित चरियै संत संग मिल सागर तरियै अरचा वंदन हर समत निवासी बहोड़ जोन ना नंगना दास दासन को कर ले हो गोपाला कृपा निदान दीन दयाला सखा सहाय पूर्ण परमेश्वर मिल कदे ना होवी भंगना मन ताने अर्प धरी हरि आगे ਜਨਮ ਜਨਮ ਕਾ ਸੋਇਆ ਜਾਗੇ ਜਿਸ ਕਾ ਸਾਥ ਸੋਈ ਪ੍ਰਤਪਾਲਕ ਹੱਤ ਤਿਆਗੀ ਹਉ ਮੈਂ ਹੰਤਨਾ ਜਲ ਤਲ ਪੂਰਨ ਅੰਤਰ ਜਾਮੀ ਕਟ ਕਟ ਰਵਿਆ ਅਸ਼ਲ ਸੁਆਮੀ ਪਰਮ ਭੀਤ ਖੋਈ ਗੁਰ ਪੂਰੇ ਏ ਕਰਵਿਆ ਸਰਬੰਗਨਾ ਜਤ ਕਤ ਪੇਖੋ ਪ੍ਰਭ ਸੁਖ ਸਾਗਰ ਹਰ ਤੋਟ ਭੰਡਾਰ ਨਾਹੀ ਰਤਨਾਗਰ ਅਗਹਿ ਅਗਾਹਾ ਕਿਸ ਮਿਤ ਨਹੀਂ ਪਾਈਐ ਸੋ ਬੂਜੈ ਜਿਸ ਕਿਰਪੰਗਨਾ ਛਾਤੀ ਸੀਤਲ ਮਨ ਤਨ ਠੰਡਾ ਜਨਮ ਮਰਨ ਕੀ ਮਿਟਵੀ ਡੰਜਾ ਕਰ ਗਹਿ ਕਾਢ ਲੀਏ ਪ੍ਰਭ ਆਪਣੇ ਅਮਿਉ ਧਾਰ ਦ੍ਰਿਸ਼ਟੰਗਨਾ ਏਕੋ ਏਕ ਰਵਿਆ ਸਭ ਠਾਈ ਤਿਸ ਬਿਨ ਦੂਜਾ ਕੋਈ ਨਾਹੀ ਆਦ ਮਦੇ ਅੰਤ ਪ੍ਰਭ ਰਵਿਆ ਕ੍ਰਿਸ਼ਨ 부ਜੀ ਪਰਮੰਗਨਾ ਗੁਰ ਪਰਮੇਸ਼ਰ ਗੁਰ ਗੋਬਿੰਦ ਗੁਰ ਕਰਤਾ ਗੁਰ ਸਦ ਬਖਸ਼ੰਦ ਗੁਰ ਜਪ ਜਾਪ ਜਪਤ ਫਲ ਪਾਇਆ ਗਿਆਨ ਦੀਪਕ ਸੰਤ ਸੰਗਨਾ ਜੋ ਪੀਖਾ ਸੋ ਸਭ ਕਿਸ ਸੁਆਮੀ ਜੋ ਸੁਨਣਾ ਸੋ ਪ੍ਰਭ ਕੀ ਬਾਣੀ ਜੋ ਕੀਨੋ ਸੋ ਤੁਮਹਿ ਕਰਾਇਓ ਸਰਨ ਸੁਹਾਈ ਸੰਤਹਿ ਤਨਾ ਜਾਚਕ ਜਾਚੈ ਤੁਮਹਿ ਅਰਾਧੈ ਪਤਿਤ ਪਾਵਨ ਪੂਰਨ ਪ੍ਰਭ ਸਾਧੈ ਏਕੋ ਦਾਨ ਸਰਬ ਸੁਖ ਗੁਣ ਨਿਦਾਨ ਆਨ ਮੰਗਨ ਲਹਿਕਿੰਚਨਾ ਕਾਇਆ ਪਾਤਰ ਪ੍ਰਭ ਕਰਨਹਿ ਹਾਰਾ ਲੱਗੀ ਲਾਗ ਸੰਤ ਸੰਗਾਰਾ ਨਿਰਮਲ ਸੋਏ ਬਣੀ ਹਰ ਬਾਣੀ ਮਨ ਨਾਮ ਮਜੀਠੈ ਰੰਗਣਾ ਸੋਲਾ ਕਲਾ ਸੰਪੂਰਨ ਫਲਿਆ ਅਨਤ ਕਲਾ ਹੋਏ ਠਾਕੁਰ ਚੜਿਆ आनंद बनोद हर नाम सुख नानक अमृत रस हर पुंचना मारू सोले महल्ला पंजवा एक ओ अहंकार सतगुरु प्रसाद तू साहिब हो सेवक कीता जिओ पिंड सब तेरा दीता करन करा मन सब तू है तू है है नाही किस असाड़ा तुम्हें पठाये ता जग मह आई ਜੋ ਤੁਧ ਭਾਣਾ ਸੇ ਕਰਮ ਕਮਾਏ ਤੁਜਤੇ ਬਾਹਰ ਕਿਛੂ ਨਾ ਹੋਆ ਤਾਂ ਪੀ ਨਹੀਂ ਕਿਛ ਕਾੜਾ ਹੂੰ ਹਾਂ ਹੁਕਮ ਤੁਮਾਰਾ ਸੁਣੀਐ ਈਹਾਂ ਹਰ ਜਸ ਤੇਰਾ ਭਣੀਐ ਆਪੇ ਲੇਖ ਅਲੇਖ ਆਪੇ ਤੁਮ ਸਿਓ ਨਾਹੀ ਕਿਸ ਝਾੜਾ ਤੂੰ ਪਿਤਾ ਸਭ ਬਾਰਕਤ ਥਾਰੇ ਜਿਉਂ ਖਿਲਾਵੇ ਤਿਉਂ ਖੇਲਣ ਹਾਰੀ ਉੱਜੜ ਮਾਰਗ ਸਭ ਤੁਮਹੀ ਕੀਨਾ ਚੱਲੇ ਨਾਹੀ ਕੋ ਵੇਪਾੜਾ ਇੱਕ ਬਸਾਏ ਰੱਖੇ ਗ੍ਰਹਿ ਅੰਤਰ ਇੱਕ ਪਠਾਏ ਦੇਸ ਦਸੰਤਰ ਇਕ ਹੀ ਕਉਕਾਸ ਇਕ ਹੀ ਕਉ ਰਾਜਾ ਇਨ ਮੈਂ ਕਹੀਐ ਕਿਆ ਕੂੜਾ ਕਮਨ ਸੋ ਮੁਕਤੀ ਕਮਨ ਸੋ ਨਰਕਾ ਕਮਨ ਸੈ ਸਾਰੀ ਕਮਨ ਸੋ ਭਗਤਾ ਕਮਨ ਸੋ ਦਾਨਾ ਕਮਨ ਸੋ ਹੁੱਚਾ ਕਮਨ ਸੋ ਸੁਰਤਾ ਕਮਨ ਜੜਾ ਹੁਕਮੇ ਮੁਕਤੀ ਹੁਕਮੇ ਨਰਕਾ ਹੁਕਮ ਸੰਸਾਰੀ ਹੁਕਮੇ ਭਗਤਾ ਹੁਕਮੇ ਹੋਛਾ ਹੁਕਮੇ ਦਾਨਾ ਦੂਜਾ ਨਹੀਂ ਅਵਰ ਧੜਾ ਸਾਗਰ ਕੀਨਾ ਅਤ ਤੁਮ ਭਾਰਾ ਇਕ ਖੜੇ ਰਸਾ ਤਲ ਕਰ ਮਨ ਮੁਖ ਗਵਾਰਾ ਇਕ ਨਾ ਪਾਰ ਲੰਘਾਵੇਂ ਆਪੇ ਸਤਗੁਰ ਜਿਨ ਕਾ ਸੱਚ ਬੇੜਾ ਕੌਤਕ ਕਾਲ ਇਹੋ ਹੁਕਮ ਪਠਾਇਆ ਜੀ ਜੰਤ ਉਪਾਏ ਸਮਾਇਆ ਵੇਖੈ ਵਿਗਸੈ ਸਭ ਰੰਗ ਮਾਣੀ ਰਚਨ ਕੀਨਾ ਇੱਕ ਅਖਾੜਾ ਵੱਡਾ ਸਾਹਿਬ ਵੱਡੀ ਨਾਹੀ ਵੱਡ ਦਾ ਤਾਰ ਵੱਡੀ ਜਿਸ ਜਾਈ ਅਗਮ ਅਗੋਚਰ ਬੇਅੰਤ ਅਤੋਲਾ ਹੈ ਨਾਹੀ ਕਿਸ ਆਹਾੜਾ ਕੀਮਤ ਕੋਈ ਨਾ ਜਾਣੈ ਦੂਜਾ ਆਪੇ ਆਪ ਨਿਰੰਜਨ ਪੂਜਾ ਆਪ ਸੋ ਗਿਆਨੀ ਆਪ ਧਿਆਨੀ ਆਪ ਸਤਮੰਤਾ ਅਤ ਗਾੜਾ ਕੇਤੜਿਆਂ ਦਿਨ ਗੁਪਤ ਕਹਾਇਆ ਕੇਤੜਿਆਂ ਦਿਨ ਸੁਨ ਸਮਾਇਆ ਕੇਤੜਿਆਂ ਦਿਨ ਤੁੰਦੂ ਕਾਰਾ ਆਪੇ ਕਰਤਾ ਪ੍ਰਗਟੜਾ ਆਪੇ ਸ਼ਕਤੀ ਸਬਲ ਕਹਾਇਆ ਆਪੇ ਸੂਰਾ ਅਮਰ ਚਲਾਇਆ ਆਪੇ ਸੇਵ ਵਰਤਾਈ ਅਨੰਤਰ ਆਪੇ ਸੀ ਤਲਠਾਰ ਗੜਾ ਜਿਸਹਿ ਨਵਾਜੇ ਗੁਰਮੁਖ ਸਾਜੀ ਨਾਮ ਵਸੈ ਤਿਸ ਅਨਹਦ ਵਾਜੀ ਤਿਸ ਹੀ ਸੁਖ ਤਿਸ ਹੀ ਠਕਰਾਈ ਤਿਸਹਿ ਨ ਆਵੈ ਜਮ ਨੇੜਾ ਕੀਮਤ ਕਾਗਦ ਕਹੀ ਨਾ ਜਾਈ ਕਹੋ ਨਾਨਕ ਬੇਅੰਤ ਗੁਸਾਈ ਆਦ ਮਤ ਅੰਤ ਪ੍ਰਭ ਸੋਈ ਹਾਤ ਤਿਸਹਿ ਕੈ ਨਿਵੇੜਾ ਸਾ ਸਾਕ ਰੀਕ ਨਾਹੀ ਰੇ ਕੋਈ ਕਿਸ ਹੀ ਬੁੱਤੈ ਜਵਾਬ ਨਾ ਹੋਈ ਨਾਨਕ ਕਾ ਪ੍ਰਭ ਆਪੇ ਆਪੇ ਕਰ ਕਰ ਵੇਖੈ ਚੂਜ ਖੜਾ ਮਾਰੂ ਮਹੱਲਾ ਪੰਜਵਾ ਅਚੂਤ ਪਾਰ ਬ੍ਰਹਮ ਪਰਮੇਸ਼ਰ ਅੰਤਰਜਾਮੀ ਮਦਸੂਦਰ ਦਾ ਮੋਦਰ ਸੁਆਮੀ ਰਿਖੀ ਕੇਸ ਗੋਵਰਦਨ ਤਾਰੀ ਮੁਰਲੀ ਮਨੋਹਰ ਹਰ ਰੰਗਾ मोहन माधव कृष्ण मरारे जगदीश्वर हर जियौ असुर संघारे जग जीवन अबनासी ठाकुर कटकट वासी है संगा धरणी तर ईस नरसिंह नारायण दाडा अग्रे प्रथमत राएन बावण रूप किया तुद करते सब ही सेती है चंगा श्री राम चंद जिस रूप ना रेखिया ਮਨਵਾਲੀ ਚੱਕਰ ਪਾਣ ਦਰਸ ਅਨੂਪਿਆ ਸਹਿਸ ਨੇਤਰ ਮੂਰਤ ਹੈ ਸਹਸਾ ਇਕ ਦਾਤਾ ਸਭ ਹੈ ਮੰਗਾ ਭਗਤ ਵਚਲ ਅਨਾਥ ਹੈ ਨਾਥੇ ਗੋਪੀ ਨਾਥ ਸਗਲ ਹੈ ਸਾਥੀ ਬਾਸੁਦੇਵ ਨਰੰਜਨ ਦਾਤੀ ਵਰਨ ਨਾ ਸਾਕੋ ਗੁਣ ਅੰਗਾ ਮਕੰਦ ਮਨੋਹਰ ਲਖਮੀ ਨਾਰਾਇਣ ਦ੍ਰੋਪਤੀ ਲੱਜਾ ਨਿਵਾਰ ਉਧਾਰਨ ਕਮਲਾ ਕੰਤ ਕਰਹਿ ਕੰਤੂ ਹਲ ਆਨੰਦ ਬਨੋਦੀ ਨੇ ਸੰਗਾ ਅਮੋਗ ਦਰਸ਼ਨ ਅਜੂਨੀ ਸੰਭਉ ਅਕਾਲ ਮੂਰਤ ਜਿਸ ਕਦੇ ਨਾਹੀ ਖਉ ਅਬਨਾਸੀ ਅਬਗਤ ਅਗੋਚਰ ਸਭ ਕਿਸ ਤੁਜਹੀ ਹੈ ਲੱਗਾ ਸ੍ਰੀ ਰੰਗ ਬੈਕੁੰਠ ਕੇ ਵਾਸੀ ਮਾਛ ਕਛੂਰਮ ਆਗਿਆ ਉਤਰਾਸਤੀ ਕੇਸ਼ਵ ਚਲਤ ਕਰਹਿ ਨੇਰਾਲੀ ਕੀਤਾ ਲੋੜ ਹੈ ਸੋ ਹੋਏਗਾ ਨਿਰਾਹਾਰੀ ਨਰਵੈਰ ਸਮਾਇਆ ਧਾਰ ਖੇਲ ਚਤਰ ਪੂਜ ਕਹਾਇਆ ਸਾਵਲ ਸੁੰਦਰ ਰੂਪ ਬਣਾਵਹਿ ਬੇਣ ਸੰਤ ਸਭ 모ਹੇਗਾ ਬਨਮਾਲਾ ਬੇਭੁਖਨ ਕਮਲ ਨੈਣ ਸੁੰਦਰ ਕੁੰਡਲ ਮੁਕਟ ਬੈਣ ਸ਼ੰਖ ਚੱਕਰ ਗਦਾ ਹੈ ਧਾਰੀ ਮਹਾ ਸਾਰਥੀ ਸਤ ਸੰਗਾ ਪੀਤ ਪਿਤੰਬਰ ਤ੍ਰੇ ਪਵਨ ਧਣੀ ਜਗਨਨਾਥ ਗੋਪਾਲ ਮੁਖ ਭਣੀ ਸਾਰੰਗ ਧਰ ਭਗਵਾਨ ਬੀਠੁਲਾ ਮੈਂ ਗਣਤ ਨਾ ਆਵੈ ਸਰਬੰਗਾ ਨਿਹ ਕੰਟਕ ਨਿਹ ਕੇਵਲ ਕਹੀਐ ਤਨੰਜੈ ਜਲ ਥਲ ਹੈ ਮਹੀਐ ਮਿਰ ਤਲੋਕ ਪੈ ਆਲ ਸਮੀਪਤ ਅਸਥਰ ਥਾਨ ਜਿਸ ਹੈ ਅਪਗਾ ਪਤਤ ਪਾਵਨ ਦੁਖ ਪੈ ਪੰਜਨ ਹੰਕਾਰ ਨਿਵਾਰਨ ਹੈ ਭਵ ਖੰਡਨ ਭਗਤੀ ਤੋਖਤ ਦੀਨ ਕਿਰਪਾਲਾ ਗੁਣੇ ਨਾ ਕਿਤਹੀ ਹੈ ਭਿੱਗਾ ਨਰੰਕਾਰ ਅਛਲ ਅਡੋਲੂ ਜੋਤ ਸਰੂਪੀ ਸਭ ਜਗ ਮੌਲੂ ਸੋ ਮਿਲੈ ਜਿਸ ਆਪ ਮਲਾਈ ਆਪੋ ਹੋ ਕੋਈ ਨਾ ਪਾਵੇਗਾ ਆਪੇ ਗੁਪੀਆ ਆਪੇ ਕੰਨਾ ਆਪੇ ਗਊ ਚਰਾਵੇ ਬਾਨਾ ਆਪ ਉਪਾਵੇ ਆਪ ਖਪਾਵੇ ਤੁਦ ਲੇਪ ਨਹੀਂ ਇਕ ਟਿਲ ਰੰਗਾ ਇਕ ਜੀ ਹੀ ਗੁਣ ਕਮਨ ਬਖਾਨੈ ਸੈਸ ਫਨੀ ਸੇਖ ਅੰਤ ਨ ਜਾਣੈ ਨਵ ਤਨ ਨਾਮ ਜਪੈ ਦਿਨ ਰਾਤੀ ਇਕ ਗੁਣ ਨਾਹੀ ਪ੍ਰਭ ਕਹਿ ਸੰਗਾ ਓਟ ਗਹੀ ਜਗਤ ਪਿਤ ਸਰਨਾਇ ਭੈ ਭਿਆਨਕ ਜਮਦੂਤ ਦੁਤਰ ਹੈ ਮਾਇਆ ਹੋ ਹੋ ਕਿਰਪਾਲ ਇੱਛਾ ਕਰ ਰੱਖਹੁ ਸਾਧ ਸੰਤਨ ਕੈ ਸੰਗ ਸੰਗਾ ਦ੍ਰਿਸ਼ਟ ਮਾਨ ਹੈ ਸਗਲ ਮਤੇਨਾ ਇਕ ਮੰਗਉ ਦਾਨ ਗੋਬਿੰਦ ਸੰਤਰੀਨਾ ਮਸਤ ਕਲਾਈ ਪਰਮ ਪਦ ਪਾਵਉ ਜਿਸ ਪ੍ਰਾਪਤ ਸੋ ਪਾਵੇਗਾ ਜਿਨ ਕੋ ਕਿਰਪਾ ਕਰੀ ਸੁਖ ਦਾਤੀ ਤਿਨ ਸਾਧੂ ਚਰਨ ਲੈ ਹਿਰਦੈ ਪਰਾਤੀ ਸਗਲ ਨਾਮ ਨਿਧਾਨ ਤਿਨ ਪਾਇਆ ਅਨਹਦ ਸ਼ਬਦ ਮਨ ਵਾਜੰਗਾ ਕੀਰਤਮ ਨਾਮ ਕਥੇ ਤੇਰੀ ਜਿਹਵਾ ਸਤ ਨਾਮ ਤੇਰਾ ਪਰਾਪੂਰਬਲਾ ਕਹੋ ਨਾਨਕ ਭਗਤ ਪਏ ਸਰਨਾਈ ਦੇਹੋ ਦਰਸ ਮਨ ਰੰਗ ਲੱਗਾ ਤੇਰੀ ਗਤ ਮਿਤ ਤੂੰ ਹੈ ਜਾਣ ਹੈ ਤੂੰ ਆਪੇ ਕਥ ਹੈ ਤੈ ਆਪ ਬਖਾਣ ਹੈ ਨਾਨਕ ਦਾਸ ਦਾਸਨ ਕੋ ਕਰਿਓ ਹਰ ਭਾਵਹਿ ਦਾਸਾਂ ਰਾਖ ਸੰਗਾ ਮਾਰੂ ਮਹੱਲਾ ਪੰਜਵਾ ਅੱਲਾਹ ਅਗਮ ਖੁਦਾਈ ਬੰਦੇ ਛੋੜ ਖਿਆਲ ਦੁਨੀਆ ਕੇ ਤੰਦੇ ਹੋਏ ਪੈ ਖਾਕ ਫਕੀਰ ਮੁਸਾਫਰ ਇਹੋ ਦਰਵੇਸ ਕਬੂਲ ਦਰਾ ਸੱਚ ਨਿਵਾਜ ਯਕੀਨ ਮਸੱਲਾ ਮਨਸਾ ਮਾਰ ਨਿਵਾਰ ਹੋ ਆਸਾ ਦੇਹ ਮਸੀਤ ਮਨ ਮੌਲਾਣਾ ਕਲਮ ਖਦਾਈ پاک ਖਰਾ ਸਰਾਸਰੈਤ ਲੇ ਕਮਾਵਹੁ ਤਰੀਕਤ ਤਰਕ ਖੋਜ ਟਲਾਵਹੁ ਮਾਰ ਫਤ ਮਨ ਮਾਰੋ ਅਬਦਾਲਾ মিলহো হাকিকত জিত ফির না মারা ক্রান কতেব দিল মাহে কমাহি দস আওরাত রাখহো বাদরাহি পঞ্জ मर्द সিদক লে বান্দহো খের সবুরি কবুল পরা মক্কা মেহের রোজা পে খাকা পিসত পীর লফজ কমায়ে আন্দাজা হুর নূর মুস্ক খোদায়া বান্দগি আল্লাহ আলা হুজরা ਸਾਚਿ ਕਮਾਵੈ ਸੋਈ ਕਾਜੀ ਜੋ ਦਿਨ ਸੋਧੈ ਸੋਈ ਹਾਜੀ ਸੋ ਮੁੱਲਾ ਮਲੂਨ ਨਿਵਾਰੈ ਸੋ ਦਰਵੇਸ ਜਿਸ ਸਿਫਤ ਧਰਾ ਸਬੇ ਵਖਤ ਸਬੇ ਕਰ ਵੇਲਾ ਖਾਲਕ ਯਾਦ ਦਿਲੈ ਮਹ ਮੌਲਾ ਤਸਬੀਹ ਯਾਦ ਕਰੋ ਦਸ ਮਰਦਨ ਸੁਨਨਤ ਸੀਲ ਬੰਧਾਨ ਬਰਾ ਦਿਲ ਮਹ ਜਾਨੂ ਸਭ ਫਿਲ ਹਾਲਾ ਖਿਲਖਾਨਾ ਬਰਾਦਰ ਹਮੂ ਜੰਗਾਲਾ ਮੀਰ ਮਲਕ ਉਮਰੇ ਫਾਨਾਇਆ ਏਕ ਮੁਕਾਮ ਖੁਦਾਏ ਦਰਾ ਅਵਲ ਸਿਫਤ ਦੂਜੀ ਸਾਬੂਰੀ ਤੀਜੇ ਹਲੇਮੀ ਚੌਥੇ ਖੈਰੀ ਪੰਜਵੇਂ ਪੰਜੇ ਇਕਤ ਮੁਕਾਮ ਐ ਇਹ ਪੰਜ ਵਖਤ ਤੇਰੇ ਅਪਰਪਰਾ ਸਗਲੀ ਜਾਨ ਕਰੋ ਮੋਦੀ ਫਾ ਬਦ ਅਮਲ ਛੋੜ ਕਰਹੁ ਹੱਥ ਪੂਜਾ ਖਦਾਏ ਏਕ ਬੁੱਝ ਦੇਵੋ ਬਾਗਾ ਬੁਰਗੂ ਬਰਖੁਰਦਾਰ ਖਰਾ ਹੱਕ ਹਲਾਲ ਬਖੂਰੋ ਖਾਣਾ ਦਿਨ ਦਰਿਆਉ ਤੋ ਵੋ ਮਹਿਲਾਣਾ ਪੀਰ ਪਛਾਣੈ ਪਿਸਤੀ ਸੋਈ ਅਜਰਾਇਲ ਨਾ ਦੋਜ ਠੜਾ ਕਾਇਆ ਕਿਰਦਾਰ ਔਰਤ ਯਾਕੀਨਾ ਰੰਗ ਤਮਾਸ਼ੀ ਮਾਨ ਹਕੀਨਾ ਨਪਾਕ ਪਾਕ ਕਰ ਹਧੂਰ ਹਦੀਸਾ ਸਾਬਤ ਸੂਰਤ ਦਸਤਾਰ ਸਿਰਾ ਮੁਸਲਮਾਨ ਮੂਮ ਦਿਲ ਹੋਵੇ ਅੰਤਰ ਕੀ ਮਲ ਦਿਲ ਤੇ ਧੋਵੇ ਦੁਨੀਆ ਰੰਗ ਨਾ ਆਵੇ ਨੇੜੈ ਜਿਉ ਕੁਸਮ ਪਾਟ ਘਿਉ ਪਾਕ ਹਰਾ ਜਾ ਕੋ ਮਿਹਰ ਮਿਹਰ ਮਿਹਰਵਾਨਾ ਸੋਈ ਮਰਦ ਮਰਦ ਮਰਦਾਨਾ ਸੋਈ ਸੇਖ ਮਸਾਇਕ ਹਾਜੀ ਸੋ ਬੰਦਾ ਜਿਸ ਨજર ਨਰਾ ਕੁਦਰਤ ਕਾਦਰ ਕਰਨ ਕਰੀਮਾ ਸਿਫਤ ਮੁਹੱਬਤ ਅਥਾ ਰਹੀਮਾ ਹੱਕ ਹੁਕਮ ਸੱਚ ਖੁਦਾਯਾ ਬੁਝ ਨਾਨਕ ਬੰਦ ਖਲਾਸ ਤਰਾ ਮਾਰੂਮਾ